ਲੱਡੂ ਵੰਡ ਕੇ ਖੁਸ਼ੀ ਮਨਾਈ ਜਾ ਰਹੀ ਹੈ, ਮਕਾਨ ਢਾਏ ਜਾ ਰਹੇ ਆ ਨਸ਼ਾ ਤਸਕਰਾਂ ਦੇ।
ਕਿੰਨਾ ਕੁ ਨਸ਼ਾ ਵਿਕਦਾ ਸੀ?
ਇੱਥੇ ਨਸ਼ਾ ਬਹੁਤ ਵਿਕਦਾ ਜੀ, ਅਸੀਂ ਨਾਮ ਨਹੀਂ ਲੈਣਾ, ਪਲੀਜ਼ ਬੇਨਤੀ ਹੈ। ਮੇਰਾ ਇੱਕੋ ਹੀ ਬੇਟਾ ਜੀ, ਸਾਨੂੰ ਸਾਡੀ ਜਾਨ ਨੂੰ ਖਤਰਾ ਹੋ ਸਕਦਾ।
ਪਹਿਲਾਂ ਪੁਲਿਸ ਆਂਦੀ ਸੀ?
ਬਹੁਤ ਆਂਦੀ ਸੀ ਜੀ, ਪੁਲਿਸ ਆਂਦੀ ਸੀ, ਪੁਲਿਸ ਨੂੰ ਵੇਖ ਕੇ ਭੱਜ ਜਾਂਦੇ ਸੀ। ਪੁਲਿਸ ਨੇ ਪੂਰੀ ਆਪਣੀ ਮਿਹਨਤ ਨਾਲ, ਲਗਨ ਨਾਲ ਕੰਮ ਕੀਤਾ।
ਅੱਛਾ, ਪਹਿਲਾਂ ਹਾਲਾਤ ਕੀ ਹੈ ਇੱਥੇ?
ਬਹੁਤ ਮਾੜੇ ਆ ਜੀ, ਅਸੀਂ ਖੜ ਹੀ ਨਹੀਂ ਸਕਦੇ। ਜਿਹੜਾ ਕੋਈ ਮਿਹਨਤ ਮਜ਼ਦੂਰੀ ਵਾਲਾ ਬੰਦਾ, ਉਹ ਵੀ ਨਸ਼ਾ ਤਸਕਰਾਂ ਦੇ ਡਿੱਕੇ ਹੈਗਾ। ਜੇ ਕੋਈ ਕਿਸੇ ਨੂੰ ਕਹਿਣ ਵਾਸਤੇ ਕਹਿੰਦਾ ਤਾਂ ਸਾਡੇ ਤੇ ਪੱਥਰਬਾਜ਼ੀ ਕਰਦੇ ਆ।
ਤੁਸੀਂ ਇਦਾਂ ਦੀ ਮੁਹਿੰਮ ਨੂੰ ਸਪੋਰਟ ਕਰਦੇ ਹੋ ਨਾ, ਤਾਂ ਬਾਕੀਆਂ ਨੂੰ ਵੀ ਕਹੋ।
ਹਾਂਜੀ, ਬਹੁਤ ਜੀ, ਬਹੁਤ ਜੀ, ਬਹੁਤ ਜੀ, ਅਸੀਂ ਬਹੁਤ ਪਰੇਸ਼ਾਨ ਸੀਗੇ, ਅਸੀਂ ਧੰਨਵਾਦ ਕਰਦੇ ਹਾਂ।
ਪੰਜਾਬ ਦੇ ਵਿੱਚ ਨਸ਼ਾ ਖਤਮ ਕਰਨ ਦੇ ਲਈ ਪੰਜਾਬ ਪੁਲਿਸ ਦੇ ਵੱਲੋਂ 31 ਮਈ ਡੈਡਲਾਈਨ ਦਿੱਤੀ ਗਈ ਹੈ। ਕਿਹਾ ਜਾ ਰਿਹਾ ਕਿ 31 ਮਈ ਤੱਕ ਪੰਜਾਬ ਦੇ ਵਿੱਚ ਨਸ਼ਾ ਖਤਮ ਕਰ ਦਿੱਤਾ ਜਾਵੇਗਾ ਤੇ ਜੇਕਰ ਫਿਰ ਵੀ ਨਸ਼ਾ ਮਿਲਦਾ ਹੈ ਤਾਂ ਜ਼ਿਲ੍ਹੇ ਦੇ ਮੁਖੀ ਜ਼ਿੰਮੇਵਾਰ ਹੋਣਗੇ। ਇਹ ਤਸਵੀਰਾਂ ਆਈਆਂ ਨੇ ਬਠਿੰਡਾ ਦੀਆਂ। ਦੱਸ ਦਈਏ ਕਿ ਬਠਿੰਡਾ ਦੇ ਧੋਬੀਆਣਾ ਬਸਤੀ ਅਤੇ ਬੇਅੰਤ ਨਗਰ ਦੀਆਂ ਇਹ ਤਸਵੀਰਾਂ ਨੇ, ਜਿੱਥੇ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਬੁਲਡੋਜ਼ਰ ਚਲਾਇਆ ਗਿਆ ਹੈ। ਇਸ ਦੌਰਾਨ ਇੱਕ ਔਰਤ ਜੋ ਨਸ਼ਾ ਤਸਕਰਾਂ ਤੋਂ ਕਾਫੀ ਜ਼ਿਆਦਾ ਦੁਖੀ ਹੁੰਦੀ ਹੈ, ਉਸ ਦੇ ਵੱਲੋਂ ਖੁਸ਼ੀ ਮਨਾਈ ਜਾ ਰਹੀ ਹੈ। ਤਸਵੀਰਾਂ ਵੇਖ ਸਕਦੇ ਹੋ ਕਿ ਪੁਲਿਸ ਦੇ ਉੱਤੇ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ ਇਸ ਔਰਤ ਦੇ ਵੱਲੋਂ ਤੇ ਪੁਲਿਸ ਦਾ ਮੂੰਹ ਮਿੱਠਾ ਵੀ ਲੱਡੂਆਂ ਦੇ ਨਾਲ ਕਰਵਾਇਆ ਜਾ ਰਿਹਾ ਹੈ। ਇਹ ਤਸਵੀਰਾਂ ਬਠਿੰਡਾ ਦੀਆਂ ਨੇ, ਜਿੱਥੇ ਨਸ਼ਾ ਤਸਕਰਾਂ ਦੇ ਘਰ ਦੇ ਉੱਤੇ ਬੁਲਡੋਜ਼ਰ ਚੱਲਿਆ ਹੈ।
ਤਾਂ ਬਿਲਕੁਲ ਪਹਿਲੀ ਵਾਰ ਇਤਿਹਾਸ ਦੇ ਵਿੱਚ ਹੋਇਆ, ਕੋਈ ਲੱਡੂ ਵੰਡ ਰਿਹਾ ਪੁਲਿਸ ਦੀ ਕਾਰਵਾਈ ਤੋਂ ਇੰਨੇ ਖੁਸ਼ ਹੋ ਕੇ। ਬਠਿੰਡਾ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ। ਤਾਂ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ, ਫੁੱਲਾਂ ਦੀ ਵਰਖਾ ਇਹ ਪਹਿਲੀ ਵਾਰ ਹੋਇਆ। ਇਸ ਮੌਕੇ ਜਿਹੜੇ ਵੱਡੇ ਉੱਚ ਅਧਿਕਾਰੀ ਹੈ ਜਿਹੜੇ ਪੁਲਿਸ ਦੇ ਮੌਕੇ ਤੇ ਮੌਜੂਦ ਹੈ।
ਜਿਹੜਾ ਇਹਨਾਂ ਦੇ
ਐਸਐਸਪੀ ਮੈਡਮ ਅਮਨੀਤ ਕੌਂਡਲ ਦੇ ਨਾਲ ਐਸਪੀ ਨਰਿੰਦਰ ਸਿੰਘ ਤੇ ਡੀਐਸਪੀ।
ਮੈਂ ਇਕੱਲੀ ਖੁਸ਼ੀ ਮਨਾ ਰਹੀ ਹਾਂਜੀ।
ਮੌਕੇ ਤੇ ਖੁਸ਼ੀ ਮਨਾਈ ਜਾ ਰਹੀ ਹੈ। ਕੱਲ ਇਸ ਤੋਂ ਪਹਿਲਾਂ ਲੱਡੂ ਵੰਡੇ ਗਏ ਆ, ਲੱਡੂ ਵੰਡ ਕੇ ਤਾਂ ਖੁਦ ਕੀਤਾ ਜਾ ਰਿਹਾ ਹੈ। ਇਤਿਹਾਸ ਦੇ ਵਿੱਚ ਪਹਿਲੀ ਵਾਰ ਇਸ ਤਰ੍ਹਾਂ ਦਾ ਹੋ ਰਿਹਾ। ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ, ਲੱਡੂ ਵੰਡ ਕੇ ਖੁਸ਼ੀ ਮਨਾਈ ਜਾ ਰਹੀ ਹੈ, ਮਕਾਨ ਢਾਏ ਜਾ ਰਹੇ ਆ ਨਸ਼ਾ ਤਸਕਰਾਂ ਦੇ।
ਨਾਮ ਮੇਰਾ ਨਾਮ ਰੇਖਾ ਰਾਣੀ ਹੈ ਜੀ।
ਕੀ ਹੈ ਜੀ?
ਹਾਂਜੀ। ਲਓ ਸਰ, ਤੁਸੀਂ ਵੀ ਸਾਰੇ, ਤੁਹਾਨੂੰ ਖੁਸ਼ੀ ਨਹੀਂ ਹੈ ਜੀ ਸਾਡੇ?
ਕਿੰਨੇ ਸਾਲਾਂ ਤੋਂ ਰਹਿ ਰਹੇ ਹੋ ਇਸ ਏਰੀਏ 'ਚ?
ਅਸੀਂ 20 ਸਾਲ ਤੋਂ ਰਹਿ ਰਹੇ ਹਾਂ ਜੀ।
ਕਿੰਨਾ ਕੁ ਨਸ਼ਾ ਵਿਕਦਾ ਸੀ?
ਇੱਥੇ ਨਸ਼ਾ ਬਹੁਤ ਵਿਕਦਾ ਜੀ, ਅਸੀਂ ਨਾਮ ਨਹੀਂ ਲੈਣਾ, ਪਲੀਜ਼ ਬੇਨਤੀ ਹੈ। ਮੇਰਾ ਇੱਕੋ ਹੀ ਬੇਟਾ ਜੀ, ਸਾਨੂੰ ਸਾਡੀ ਜਾਨ ਨੂੰ ਖਤਰਾ ਹੋ ਸਕਦਾ।
ਕਿੰਨਾ ਕੁ ਡਰ ਲੱਗਦਾ ਸੀ ਵੀ ਬੇਟਾ ਤੁਹਾਡਾ ਨਾ ਲੱਗ ਜਾਵੇ ਨਸ਼ੇ ਤੇ?
ਬਹੁਤ ਡਰ ਲੱਗਦਾ ਸੀ ਜੀ, ਅਸੀਂ ਅੰਦਰ ਕੈਦ ਕਰਕੇ ਰੱਖਦੇ ਸੀ ਬੱਚਿਆਂ ਨੂੰ, ਪਰ ਜਾਈਏ ਤਾਂ ਜਾਈਏ ਕਿੱਥੇ?
ਪਹਿਲਾਂ ਪੁਲਿਸ ਆਂਦੀ ਸੀਗੀ?
ਬਹੁਤ ਆਂਦੀ ਸੀ ਜੀ, ਪੁਲਿਸ ਆਂਦੀ ਸੀ, ਪੁਲਿਸ ਨੂੰ ਵੇਖ ਕੇ ਭੱਜ ਜਾਂਦੇ ਸੀ। ਪੁਲਿਸ ਨੇ ਪੂਰੀ ਆਪਣੀ ਮਿਹਨਤ ਨਾਲ, ਲਗਨ ਨਾਲ ਕੰਮ ਕੀਤਾ ਜੀ।
ਅੱਜ ਮੁਖੀ ਆਏ ਨੇ, ਐਸਐਸਪੀ ਸਾਹਿਬ ਆਏ ਨੇ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ, ਧੰਨਵਾਦ ਕਰਨਾ ਚਾਹੁੰਦੀ ਹਾਂ ਜੀ ਮੁਖੀ ਸਾਹਿਬ ਦਾ, ਜਿਨ੍ਹਾਂ ਨੇ ਸਾਡੀ ਸੁਧਾਰ
ਲੱਗਦਾ ਇਸ ਵਾਰ ਠੱਲ ਪਊਗੀ?
ਬਹੁਤ ਪਊਗੀ ਜੀ। ਜਿਹੜੇ ਸਾਡੇ ਮੀਡੀਆ ਹੈਗੀ ਹੈ, ਜਿਹੜੇ ਸਾਡੇ ਵੱਡੇ ਅਫਸਰ ਆਏ ਆ, ਹੁਣ ਐਕਸ਼ਨ ਪੂਰਾ ਹੈ ਜੀ, ਪੂਰਾ ਇਸ ਜਗ੍ਹਾ ਤੇ ਉੱਤੇ ਠੱਲ ਪਊਗੀ।
ਸੀਐਮ ਮਾਨ ਨੇ ਫੈਸਲਾ ਲਿਆ ਸੀ ਵੀ ਇਹ ਲੋਕਾਂ ਦੇ ਉੱਪਰ ਕਾਰਵਾਈ ਕਰਨੀ ਹੈ, ਤਾਂ ਭਗਵੰਤ ਮਾਨ ਸਾਹਿਬ ਦੇ ਫੈਸਲੇ ਨੂੰ ਚੰਗਾ ਸਮਝ?
ਅਸੀਂ ਪੂਰੇ ਖੁਸ਼ ਹਾਂ ਜੀ। ਮੈਂ ਤਾਂ ਸਰਕਾਰ ਦਾ ਧੰਨਵਾਦ ਕਰਦੀ ਹਾਂ ਦਿਲ ਤੋਂ ਜੀ, ਬਹੁਤ ਧੰਨਵਾਦ ਕਰਦੀ ਹਾਂ ਸਰਕਾਰ ਦਾ। ਹਾਂਜੀ।
ਕਿਸ ਤਰ੍ਹਾਂ ਦਾ ਸਵਾਗਤ ਕੀਤਾ ਅੱਜ ਤੁਸੀਂ?
ਮੈਂ ਆਪਣੀ ਖੁਸ਼ੀ ਜ਼ਾਹਰ ਕੀਤੀ ਹੈ ਜੀ, ਕਿਉਂਕਿ ਮੇਰਾ ਬੱਚਾ ਇਸ ਚੀਜ਼ਾਂ ਤੋਂ ਬਾਹਰ ਹੈ ਜੀ, ਪੜ੍ਹਾਈ ਕਰਦਾ ਹੈ। ਮੈਂ ਕਹਿੰਦੀ ਹਾਂ ਮੇਰੇ ਬੱਚੇ ਨੂੰ ਚੰਗੀ ਐਜੂਕੇਸ਼ਨ ਮਿਲੇ, ਕਿਉਂਕਿ ਇਸ ਏਰੀਆ ਦੇ ਵਿੱਚ ਉਹ ਕੁਝ ਚੱਲਦਾ ਹੈ, ਬੱਚਾ ਦੇਖ ਕੇ ਮੱਲੋ ਮੱਲੀ ਵਿਗੜਦਾ ਹੈ।
ਤੁਸੀਂ ਫੁੱਲ ਤੇ ਲੱਡੂ ਲੈ ਕੇ ਆਏ ਅੱਜ।
ਹਾਂਜੀ, ਇਸੇ ਖੁਸ਼ੀ 'ਚ ਲੈ ਕੇ ਆਈ ਕਿ ਨਸ਼ਾ ਵਾਲਿਆਂ ਦਾ ਹੱਥ ਆ ਗਿਆ। ਸਾਰੇ ਪੱਤਰਕਾਰ ਮੀਡੀਆ ਵੀਰਾਂ ਦਾ ਧੰਨਵਾਦ ਕਰਦੇ ਹਾਂ।
ਅੱਛਾ, ਪਹਿਲਾ ਹਾਲਾਤ ਕੀ ਹੈ ਇੱਥੇ ਮਹੱਲੇ 'ਚ, ਕੀ ਹਾਲਾਤ?
ਬਹੁਤ ਮਾੜੇ ਆ ਜੀ, ਅਸੀਂ ਖੜ ਹੀ ਨਹੀਂ ਸਕਦੇ। ਜਿਹੜਾ ਕੋਈ ਮਿਹਨਤ ਮਜ਼ਦੂਰੀ ਵਾਲਾ ਬੰਦਾ, ਉਹ ਵੀ ਨਸ਼ਾ ਤਸਕਰਾਂ ਦੇ ਡਿੱਕੇ ਹੈਗਾ। ਜੇ ਕੋਈ ਕਿਸੇ ਨੂੰ ਕਹਿਣ ਵਾਸਤੇ ਕਹਿੰਦਾ ਤਾਂ ਸਾਡੇ ਤੇ ਪੱਥਰਬਾਜ਼ੀ ਕਰਦੇ ਆ ਜੀ। ਹਾਂਜੀ।
ਤੁਸੀਂ ਏਦਾਂ ਦੀ ਮੁਹਿੰਮ ਨੂੰ ਸਪੋਰਟ ਕਰਦੇ ਹੋ ਨਾ, ਤਾਂ ਬਾਕੀਆਂ ਨੂੰ ਵੀ ਕਹੋ ਫਿਰ।
ਹਾਂਜੀ, ਬਹੁਤ ਜੀ, ਬਹੁਤ ਜੀ, ਬਹੁਤ ਜੀ। ਅਸੀਂ ਬਹੁਤ ਪਰੇਸ਼ਾਨ ਸੀਗੇ। ਅਸੀਂ ਧੰਨਵਾਦ ਕਰਦੇ ਹਾਂ ਸਾਰੇ ਮੀਡੀਆ ਦਾ, ਸਾਰੇ ਪੰਜਾਬ ਪੁਲਿਸ ਦਾ ਜੀ।
ਤੁਸੀਂ ਖੁਸ਼ ਹੋ ਜੀ? ਠੀਕ ਹੈ।
ਇਸ ਕਾਰਵਾਈ ਤੋਂ ਖੁਸ਼ ਹੋ ਤੁਸੀਂ ਇਹ ਜਿਹੜੀ ਹੋ ਰਹੀ ਹੈ?
ਬਹੁਤ ਖੁਸ਼ ਹਾਂ ਜੀ। ਮੈਂ ਤਾਂ ਲੱਡੂ ਲੈ ਕੇ ਆਈ ਹਾਂ ਜੀ ਤੁਹਾਡੇ ਲਈ, ਸਾਰਿਆਂ ਲਈ। ਖਾਓ ਜੀ, ਮੂੰਹ ਤਾਂ ਮਿੱਠਾ ਕਰੋ, ਮੇਰਾ ਵੀ ਮਾਣ ਰੱਖੋ ਜੀ।
ਕਿੰਨੇ ਕਿੰਨੇ ਕੇ ਪਰੇਸ਼ਾਨ ਸੀ, ਕਿੰਨੇ ਟਾਈਮ ਤੋਂ ਚੱਲਦੇ?
ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਸੀ, ਨਾ ਅਸੀਂ ਦਿਨੇ ਸੌ ਸਕਦੇ ਨਾ ਰਾਤ ਨੂੰ। ਸਾਡੇ ਬੱਚੇ ਪੜ੍ਹਦੇ ਆ ਜੀ, ਉਹਨਾਂ ਤੋਂ ਆ ਕੇ ਸਮਾਨ ਮੰਗਦੇ, ਪੁੱਛਦੇ ਮੰਮੀ ਉਹ ਕੀ ਹੁੰਦਾ, ਸਾਨੂੰ ਕੁਝ ਵੀ ਨਹੀਂ ਪਤਾ ਜੀ। ਅਸੀਂ ਮਿਹਨਤ ਮਜ਼ਦੂਰੀ ਵਾਲੇ ਬੰਦੇ।
ਅੱਜ ਤੁਹਾਡੇ ਅੱਖਾਂ ਦੇ ਵਿੱਚ ਅੱਥਰੂ ਹੈ, ਇਹ ਖੁਸ਼ੀ ਦੇ ਹੈ ਕਿ?
ਇਹ ਖੁਸ਼ੀ ਦੇ ਹੈ ਜੀ, ਖੁਸ਼ੀ ਦੇ ਹੈ। ਸਾਨੂੰ ਇਹਨਾਂ ਦਾ ਕਾਹਦਾ ਦੁੱਖ ਹੈ ਜੀ? ਅਸੀਂ ਤਾਂ ਬਹੁਤ ਖੁਸ਼ ਹਾਂ ਜੀ, ਪੁਲਿਸ ਦੀ ਕਾਰਵਾਈ ਤੋਂ ਬਹੁਤ ਖੁਸ਼ ਹਾਂ। ਸਾਰੇ ਵੱਡੇ ਅਫਸਰਾਂ ਦਾ ਧੰਨਵਾਦ ਕਰਦੇ ਹਾਂ ਦਿਲ ਤੋਂ।
ਇਸ ਤਰ੍ਹਾਂ ਦੀ ਕਾਰਵਾਈ ਚੱਲਦੀ ਰਹਿਣੀ ਚਾਹੀਦੀ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ। ਬਹੁਤ ਖੁਸ਼ ਹਾਂ ਅਸੀਂ, ਬਹੁਤ ਆਨੰਦਿਤ ਹਾਂ ਅਸੀਂ। ਹਾਂਜੀ।
ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
ਲੱਗਦਾ ਹੁਣ ਕਾਫੀ ਠੱਲ ਪਊਗੀ ਇਸ।
नाम गुलशन है, मैं यहीं का दुर्गियाने का ही वासी हूँ सर। नशा यहाँ पर बहुत ज़्यादा हो चुका था सर, पर अब सर जो सरकार ने कदम उठाया, बहुत खुश हैं हम उससे।
ਆਪਣੇ ਇੱਕ ਸਟਾਰ
ये बहुत बढ़िया पहल हुई है सर, इससे पहले ऐसा नहीं हुआ, पर अब बहुत बढ़िया वो बहुत बच्चे मर चुके हैं सर यहाँ पर।
ਘਰ ਢਾਏ ਜਾ ਰਹੇ ਆ ਜੀ, ਅਸੀਂ ਖੁਸ਼ ਹਾਂ।
नई शादियाँ होनी बंद हो गई है यहाँ पे, कोई अपनी लड़कियाँ नहीं देते, किस लिए?
ਸਾਨੂੰ ਕੰਮ ਨਹੀਂ ਕੋਈ ਦਿੰਦਾ। ਸਾਡੇ ਇਸ ਏਰੀਆ ਦਾ ਨਾਮ ਸੁਣ ਕੇ ਸਾਨੂੰ ਕੋਈ ਕੰਮ ਤੇ ਨਹੀਂ ਲਿਜਾਂਦਾ।
इसीलिए कि यहाँ पे नशे का धंधा सरेआम होता है।
ਕਹਿੰਦਾ ਨਾ ਜੀ, ਉਹਦਾ ਕੋਈ ਬੜਾ ਦੇ।
पर अब सरकार ने हमारी ने बहुत अच्छा कदम उठाया सर, जिससे कि हमारे को राहत मिल रही है। अब बहुत बढ़िया हो रहा है ये सर, और ये चलता रहे तो बहुत बढ़िया है।
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ ਐਕਸ਼ਨ ਆਇਆ ਦੇਖ।
ਨਸ਼ਾ ਤਸਕਰਾਂ ਦੇ ਘਰ ਦੇ ਉੱਤੇ ਕਾਰਵਾਈ ਦੌਰਾਨ ਪੁਲਿਸ ਦੇ ਵੱਲੋਂ ਕਿਹਾ ਗਿਆ ਕਿ ਨਸ਼ਾ ਤਸਕਰਾਂ ਨੂੰ ਕਿਸੇ ਵੀ ਕੀਮਤ ਦੇ ਉੱਤੇ ਉਹ ਨਹੀਂ ਬਖਸ਼ਣਗੇ, ਇਸੇ ਤਰ੍ਹਾਂ ਉਹਨਾਂ ਦੇ ਵੱਲੋਂ ਕਾਰਵਾਈ ਕੀਤੀ ਜਾਵੇਗੀ।
ਜੀ, ਸਾਡੀ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜੀ ਡਾਇਰੈਕਸ਼ਨਸ ਹੈ ਸਾਰੇ ਪੰਜਾਬ ਨੂੰ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਹੀ ਅਸੀਂ ਵੱਖ-ਵੱਖ ਜਿਹੜੇ ਨਸ਼ਾ ਤਸਕਰ ਹੈ ਉਹਨਾਂ ਦੀ ਪ੍ਰਾਪਰਟੀ ਸਿਵਲ ਪ੍ਰਸ਼ਾਸਨ ਨਾਲ ਮਿਲ ਕੇ ਵੈਰੀਫਾਈ ਕਰ ਰਹੇ ਹਾਂ। ਔਰ ਅੱਜ ਸਾਨੂੰ ਡੀਸੀ ਸਾਹਿਬ ਵੱਲੋਂ ਡਾਇਰੈਕਸ਼ਨ ਸੀਗੀਆਂ ਕਿ ਇੱਥੇ ਪੀਡੀਏ ਦੀ ਇੱਕ ਇਲੀਗਲੀ ਐਕਵਾਇਰਡ ਪ੍ਰਾਪਰਟੀ ਹੈ, ਉਹਨੂੰ ਡਿਮੋਲਿਸ਼ ਕੀਤਾ ਜਾਣਾ ਹੈ ਤੇ ਉਹਨਾਂ ਨੂੰ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਪੁਲਿਸ ਹੈਲਪ ਦੀ ਲੋੜ ਹੈ। ਤੇ ਜਦੋਂ ਅਸੀਂ ਇਸ ਵਿਅਕਤੀ ਦਾ ਰਿਕਾਰਡ ਚੈੱਕ ਕੀਤਾ ਹੈ ਤੇ ਉਹਦੇ 'ਚ ਪਤਾ ਲੱਗਿਆ ਕਿ ਜਿਹੜਾ ਰਮੇਸ਼ ਸਾਹਨੀ ਉਰਫ ਰੈਂਬੋ ਹੈਗਾ, ਬੇਅੰਤ ਸਿੰਘ ਨਗਰ ਦੇ ਰਹਿਣ ਵਾਲਾ ਹੈ, ਇਹਦੇ ਤੇ ਕੁੱਲ 12 ਮੁਕੱਦਮੇ ਦਰਜ ਹੈ, ਜਿਹਦੇ ਚੋਂ 4 ਐਨਡੀਪੀਐਸ ਦੇ ਹੈ, ਇੱਕ ਐਕਸਾਈਜ਼ ਦਾ ਹੈ, ਆਈਪੀਸੀ ਦੇ ਹੈ ਔਰ ਰੀਸੈਂਟਲੀ ਪਿਛਲੇ ਸਾਲ ਇਹਦੇ ਤੇ ਇੱਕ ਇਨਫੈਕਟ ਮਰਡਰ ਦਾ ਵੀ ਪਰਚਾ ਦਰਜ ਹੈ, ਜਿਹਦੇ 'ਚ ਇਹ ਤੇ ਇਹਦੇ ਪਰਿਵਾਰ ਵਾਲੇ ਕੁਝ ਵਾਂਟਡ ਹੈ, ਆਲਦੋ ਕੁਝ ਫੜੇ ਗਏ। ਸੋ ਉਹਦੇ ਤਹਿਤ ਇੱਥੇ ਮੈਂ ਵੀ ਆਈ ਹਾਂ। ਇੱਕ ਮੈਸੇਜ ਆਉਂਦਾ ਹੈ ਕਿ ਜਿਹੜੇ ਨਸ਼ਾ ਤਸਕਰ ਹੈ, ਜਿਹੜੀ ਇਲੀਗਲ ਪ੍ਰਾਪਰਟੀਆਂ ਆਪਣੀ ਇਲੀਗਲ ਲੈਂਡ ਤੇ ਬਣਾ ਰਹੇ ਆ ਜਾਂ ਦੂਜੇ ਕਿਸੇ ਵੀ ਮੀਨਸ ਨਾਲ ਬਣਾ ਰਹੇ ਆ, ਉਹਨਾਂ ਤੇ ਸਰਕਾਰ ਬਿਲਕੁਲ ਹੀ ਸਟ੍ਰਿਕਟ ਐਕਸ਼ਨ ਲੈ ਰਹੀ ਹੈ, ਜਿਹਦਾ ਰਿਜ਼ਲਟ ਤੁਹਾਡੇ ਸਾਹਮਣੇ। ਇਸੇ ਕਰਕੇ ਇੱਥੇ ਲੋਕਲ ਸਪੈਸ਼ਲੀ ਲੇਡੀਜ਼ ਕਾਫੀ ਖੁਸ਼ ਹੈ, ਦੇ ਵਰ ਐਪਰੀਸ਼ੀਏਟ।
ਤੇ ਜਿਹੜੀ ਹੋਰ ਕਿੰਨੀਆਂ ਕੁ ਪ੍ਰਾਪਰਟੀਆਂ ਜਿਨ੍ਹਾਂ ਤੇ ਕਾਰਵਾਈ ਹੋ ਸਕਦੀ ਹੈ?
ਫਿਲਹਾਲ ਜੀ ਸਾਡੇ ਕੋਲ ਅਰਾਊਂਡ 12 ਦੇ ਕਰੀਬ ਅਸੀਂ ਆਇਡੈਂਟੀਫਾਈ ਕੀਤੀਆਂ ਹੋਈਆਂ, ਜਿਹਦੇ 'ਚ ਐਜ਼ ਪਰ ਜੋ ਗਾਈਡਲਾਈਨਸ, ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਹੁੰਦਾ ਹੈ, ਉਹਦੇ 'ਚ ਸਿਵਲ ਪ੍ਰਸ਼ਾਸਨ ਉਹਦੇ ਤੇ ਕੰਮ ਕਰ ਰਿਹਾ ਹੈ।
ਦੱਸਦੀ ਕਿ ਇਸ ਇਲਾਕੇ ਦੇ ਲੋਕ ਨਸ਼ਾ ਤਸਕਰਾਂ ਤੋਂ ਕਾਫੀ ਜ਼ਿਆਦਾ ਪਰੇਸ਼ਾਨ ਸੀ। ਉਹਨਾਂ ਦਾ ਕਹਿਣਾ ਹੈ ਕਿ ਨਸ਼ਾ ਤਸਕਰ ਪੁਲਿਸ ਦੀ ਖਬਰ ਮਿਲਦਿਆਂ ਹੀ ਭੱਜ ਜਾਂਦੇ ਸੀ ਤੇ ਉਹ ਆਪਣੇ ਘਰਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਕੈਦ ਕਰਕੇ ਰੱਖਦੇ ਸੀ ਤਾਂ ਜੋ ਉਹ ਨਸ਼ੇ ਤੋਂ ਬਚ ਸਕਣ। ਪਰ ਅੱਜ ਉਹਨਾਂ ਨੂੰ ਖੁਸ਼ੀ ਹੋਈ ਹੈ ਕਿ ਪੁਲਿਸ ਦੇ ਵੱਲੋਂ ਇਹ ਕੰਮ ਕੀਤਾ ਗਿਆ ਹੈ, ਉਹਨਾਂ ਦੇ ਘਰ ਢਾਏ ਗਏ ਨੇ। ਦੱਸਦੀ ਕਿ ਲੋਕਾਂ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਦਾ ਇਸ ਕਾਰਵਾਈ ਤੋਂ ਬਾਅਦ ਧੰਨਵਾਦ ਵੀ ਕੀਤਾ ਗਿਆ ਹੈ। ਪੁਲਿਸ ਦੇ ਉੱਤੇ ਫੁੱਲਾਂ ਦੀ ਵਰਖਾ ਵੀ ਇੱਕ ਔਰਤ ਦੇ ਵੱਲੋਂ ਕੀਤੀ ਗਈ ਹੈ ਤੇ ਲੱਡੂ ਖਵਾ ਕੇ ਉਹਨਾਂ ਦਾ ਮੂੰਹ ਮਿੱਠਾ ਵੀ ਕਰਵਾਇਆ ਗਿਆ ਹੈ। ਇਸ ਕਾਰਵਾਈ ਨੂੰ ਤੁਸੀਂ ਕਿਵੇਂ ਵੇਖਦੇ ਹੋ, ਆਪਣੇ ਵਿਚਾਰ ਕਮੈਂਟ ਦੇ ਵਿੱਚ ਜ਼ਰੂਰ ਦੱਸ ਸਕਦੇ ਹੋ। ਬਠਿੰਡਾ ਤੋਂ ਪਰਵਿੰਦਰਜੀਤ ਸਿੰਘ, punjabi lok channel.